ਕਿਉਂਕਿ ਪੈਸੇ ਤੋਂ ਬਿਨਾਂ ਜੇ ਕੰਮ ਚੱਲਦਾ ਹੁੰਦਾ ਤੇ ਦੁਨੀਆ 'ਚ ਪੈਸੇ ਦੀ ਕਾਢ ਹੀ ਨਹੀਂ ਸੀ ਨਿਕਲਣੀ। ਜੇ ਮਾਇਆ ਤੋਂ ਬਿਨਾਂ ਕੰਮ ਚੱਲਦਾ ਹੁੰਦਾ ਤੇ ਮਾਇਆ ਨੇ ਹੋਣਾ ਹੀ ਨਹੀਂ ਸੀ। ਮੈਂ ਤੁਹਾਨੂੰ ਅਮੀਰ ਹੋਣ ਦਾ ਤਰੀਕਾ ਦੱਸ ਦਿੰਦਾ। ਜਿਹੜੇ ਦੋਸਤ ਅਮੀਰ ਨਹੀਂ ਹੋਣਾ ਚਾਹੁੰਦੇ, ਮਿਹਰਬਾਨੀ ਕਰਕੇ ਹੁਣੇ ਪਾਸੇ ਹੋ ਜਾਣ, ਕਿਉਂਕਿ ਫਿਰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ। ਮੈਂ ਹੁਣੇ ਹੀ ਇਹ ਕਿਤਾਬ ਹੈ ਜਿਹੜੀ ਉਹ ਪੜ੍ਹ ਕੇ ਹਟਿਆ, ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ। ਕੌਣ ਸੀ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ ਤੇ ਉਹ ਅਮੀਰ ਕਿਵੇਂ ਬਣਿਆ, ਸਭ ਤੋਂ ਅਮੀਰ ਕਿਵੇਂ ਬਣ ਗਿਆ? ਚਲੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬੇਬੀਲੋਨ ਕੀ ਚੀਜ਼ ਹੈ। ਦੋਸਤੋ, ਪੁਰਾਣੇ ਜ਼ਮਾਨੇ ਦੇ ਵਿੱਚ ਬੇਬੀਲੋਨ ਹੈ ਜਿਹੜੀ ਇੱਕ ਬਹੁਤ ਅਮੀਰ ਸਭਿਅਤਾ ਸੀਗੀ, ਜਿਹੜੀ ਅੱਜ ਦਾ ਇਰਾਕ ਹੈ ਜਿੱਥੇ, ਉੱਥੇ ਉਸ ਇਰਾਕ ਦੇ, ਅੱਜ ਦੇ ਇਰਾਕ ਦੇ ਵਿਚਕਾਰ ਇਹ ਜਗ੍ਹਾ ਸੀਗੀ। ਆਸ-ਪਾਸ ਸਾਰਾ ਜਿਹੜਾ ਉਹ ਡੈਜ਼ਰਟ ਸੀ, ਬੀਆਬਾਨ ਸੀ, ਉਜਾੜ ਸੀ, ਰੇਤ ਸੀ ਸਾਰੇ ਪਾਸੇ। ਪਰ ਇਹ ਸਭਿਅਤਾ ਜਿਹੜੀ ਉਹ ਬੜੀ ਅਮੀਰ ਸੀ। ਆਸੇ-ਪਾਸੇ ਰੇਤ, ਉਜਾੜ, ਪਰ ਉਜਾੜ ਦੇ ਵਿਚਕਾਰ ਇੰਨੀ ਅਮੀਰ ਸਭਿਅਤਾ, ਇੰਨੇ ਅਮੀਰ ਲੋਕ। ਉਸ ਸ਼ਹਿਰ ਦੇ ਸਾਰੇ ਦੇ ਸਾਰੇ ਲੋਕ ਹੈ ਜਿਹੜੇ ਕਹਿੰਦੇ ਆ ਕਿ ਬਹੁਤ ਜ਼ਿਆਦਾ ਅਮੀਰ ਸੀਗੇ। ਚੰਗਾ ਖਾਂਦੇ ਪੀਂਦੇ ਹੰਡਾਉਂਦੇ ਸੀ, ਐਸ਼ ਕਰਦੇ ਸੀ, ਨਜ਼ਾਰੇ ਲੈਂਦੇ ਸੀ। ਕਿਵੇਂ ਬਣ ਗਿਆ ਬੇਬੀਲੋਨ ਇੰਨਾ ਅਮੀਰ? ਕਿਵੇਂ ਬਣ ਗਈ ਉਹ ਸਭਿਅਤਾ ਇੰਨੀ ਵਧੀਆ? ਜਦੋਂ ਮੈਂ ਇਸ ਕਿਤਾਬ ਨੂੰ ਪੜ੍ਹਨ ਲੱਗਿਆ ਤਾਂ ਮੇਰੇ ਮੈਨੂੰ ਇਹ ਲੱਗਿਆ ਕਿ ਜਿਵੇਂ ਚਾਨਣ ਹੁੰਦਾ ਜਾ ਰਿਹਾ ਹੈ, ਰੌਸ਼ਨੀ ਹੁੰਦੀ ਜਾ ਰਹੀ ਹੈ ਕਿ ਯਾਰ ਅਸੀਂ ਤਾਂ ਇਹਨਾਂ ਚੀਜ਼ਾਂ ਨੂੰ ਸੋਚਦੇ ਹੀ ਨਹੀਂ ਹਾਂ, ਤੇ ਉਹ ਲੋਕ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਬੇਬੀਲੋਨ ਦੇ ਵਿੱਚ ਇਹ ਚੀਜ਼ ਸੋਚਦੇ ਸੀ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਰਾਜੇ ਦੇ ਰਥ ਬਣਾਉਣ ਵਾਲਾ ਇੱਕ ਆਦਮੀ ਬੈਠਾ ਹੋਇਆ ਹੈ। ਰਥ ਤਕਰੀਬਨ ਤਿਆਰ ਖੜਾ ਹੈ, ਸਿਰਫ ਉਹਦੀ ਪਾਲਿਸ਼ ਵਗੈਰਾ ਬਾਕੀ ਹੈ ਤੇ ਹੋਰ ਛੋਟੇ-ਮੋਟੇ ਕੰਮ ਬਾਕੀ ਹੈ, ਪਰ ਉਹਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਉਹਦੀ ਘਰ ਵਾਲੀ ਵਾਰ-ਵਾਰ ਚੱਕਰ ਲਾ ਰਹੀ ਹੈ। ਉਹ ਦੱਸ ਰਹੀ ਹੈ ਇਸ਼ਾਰਿਆਂ ਨਾਲ ਉਹਨੂੰ ਕਿ ਘਰੇ ਖਾਣ ਪੀਣ ਵਾਸਤੇ ਕੁਝ ਵੀ ਹੈ ਨਹੀਂ, ਭੜੋਲੇ ਖਾਲੀ ਹੈ, ਤੇ ਤੂੰ ਇਸ ਰਥ ਨੂੰ ਤਿਆਰ ਕਰ ਜਲਦੀ ਜਲਦੀ, ਤਾਂ ਕਿ ਇਸ ਰਥ ਨੂੰ ਆਪਾਂ ਰਾਜੇ ਨੂੰ ਦੇ ਸਕੀਏ ਤੇ ਆਪਾਂ ਨੂੰ ਚਾਰ ਪੈਸੇ ਬਣ ਜਾਣ। ਪੈਸੇ ਨਹੀਂ ਸੀ ਉਦੋਂ, ਸੋਨੇ ਦੀਆਂ ਮੋਹਰਾਂ ਦਿਆ ਕਰਦੇ ਸੀ, ਸੋਨੇ ਦੇ ਨਾਲ ਆਦਾਨ ਪ੍ਰਦਾਨ ਹੁੰਦਾ ਸੀ। ਪਰ ਮੈਂ ਇੱਥੇ ਪੈਸੇ ਸ਼ਬਦ ਜਾਣਬੁੱਝ ਕੇ ਵਰਤੂੰਗਾ ਤਾਂ ਕਿ ਆਪਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਸਮਝ ਆ ਜੇ। ਪਰ ਉਹ ਵਿਚਾਰਾ ਉਹਦਾ ਕੰਮ ਕਰਨ ਨੂੰ ਦਿਲ ਨਹੀਂ ਸੀ ਕਰਦਾ। ਇੰਨੇ ਨੂੰ ਕੀ ਹੋਇਆ, ਉਹਦਾ ਇੱਕ ਹੋਰ ਦੋਸਤ ਉਹਦੇ ਕੋਲੇ ਆ ਗਿਆ, ਜਿਹੜਾ ਬੰਸਰੀ ਵਜਾਉਂਦਾ ਸੀ, ਗਾਣੇ ਲਿਖਦਾ ਸੀ ਤੇ ਗਾਣੇ ਗਾਉਂਦਾ ਸੀ। ਉਹ ਜਿਹੜਾ ਕਲਾਕਾਰ ਸੀ ਉਹਦੇ ਕੋਲੇ ਆਇਆ, ਉਹਨੂੰ ਕਹਿੰਦਾ ਵੀ ਕਿਵੇਂ ਬੈਠਾ ਤੂੰ? ਕਹਿੰਦਾ ਯਾਰ ਕੀ ਕਰਾਂ, ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ। ਉਹ ਕਹਿੰਦਾ ਤੇਰਾ ਰਥ ਤਿਆਰ ਖੜਾ ਹੈ, ਇਹਨੂੰ ਥੋੜਾ ਜਿਹਾ ਪਾਲਿਸ਼ ਪੂਲਿਸ਼ ਕਰ ਤੂੰ, ਇਹਦੇ ਟਾਇਰਾਂ ਦੇ ਉੱਤੇ ਰਬੜ ਚੜਾ ਤੇ ਹੱਲ ਹੋ ਜਾਣਾ ਤੇਰਾ, ਪੈਸੇ ਇੰਨੇ ਬਣ ਜਾਣਗੇ। ਉਹ ਕਹਿੰਦਾ ਯਾਰ ਪੈਸੇ ਇੰਨੇ ਕੀ ਬਣਨਗੇ ਵੀ ਮੇਰੇ ਘਰ ਦਾ ਗੁਜ਼ਾਰਾ ਹੀ ਨਹੀਂ ਚੱਲਦਾ ਤੇ ਅੱਜ ਮੇਰੇ ਕੋਲੇ ਖਾਣ ਨੂੰ ਵੀ ਕੁਛ ਨਹੀਂ। ਉਹ ਜਿਹੜਾ ਕਲਾਕਾਰ ਸੀ ਉਹ ਕਹਿੰਦਾ ਯਾਰ ਮੈਂ ਤਾਂ ਤੇਰੇ ਕੋਲੇ ਆਇਆ ਸੀ ਵੀ ਤੇਥੋਂ ਚਾਰ ਪੈਸੇ ਉਧਾਰ ਲੈ ਸਕਾਂ, ਮੇਰੇ ਕੋਲੇ ਵੀ ਖਾਣ ਪੀਣ ਨੂੰ ਕੁਛ ਨਹੀਂ, ਕਰੀਏ ਕੀ? ਦੋਨੋਂ ਆਪਸ ਦੇ ਵਿੱਚ ਦੁੱਖ ਸੁੱਖ ਕਰਨ ਲੱਗੇ। ਅਖੀਰ ਇਸ ਸਿੱਟੇ ਤੇ ਪਹੁੰਚੇ, ਜਿੰਨਾ ਆਪਾਂ ਕੰਮ ਕਰਦੇ ਹਾਂ ਉਹਦਾ ਹਰਜਾਨਾ ਆਪਾਂ ਨੂੰ ਮਿਲਦਾ ਨਹੀਂ ਹੈ, ਆਪਾਂ ਇਸ ਕਰਕੇ ਗਰੀਬ ਹਾਂ।
ਉਹਨਾਂ ਚੋਂ ਇੱਕ ਨੂੰ ਖਿਆਲ ਆਇਆ, ਕਹਿੰਦਾ ਯਾਰ ਉਹ ਅਰਕਦ ਆਪਣਾ ਦੋਸਤ, ਆਪਾਂ ਇਕੱਠੇ ਇੱਕੋ ਅਧਿਆਪਕ ਤੋਂ ਪੜ੍ਹਦੇ ਹੁੰਦੇ ਸੀ, ਆਪਣੇ ਤੋਂ ਹੁਸ਼ਿਆਰ ਵੀ ਨਹੀਂ ਸੀ ਇੰਨਾ ਜ਼ਿਆਦਾ, ਉਹ ਆਪਣੇ ਤੋਂ ਬਹੁਤ ਤੇਜ਼ ਵੀ ਨਹੀਂ ਸੀ, ਪੜ੍ਹਾਈ ਦੇ ਵਿੱਚ ਵੀ ਆਪਾਂ ਤੋਂ ਪਿੱਛੇ ਰਹਿੰਦਾ ਹੁੰਦਾ ਸੀ, ਖੇਡਾਂ ਖੂਡਾਂ 'ਚ ਵੀ ਆਪਾਂ ਤੋਂ ਪਿੱਛੇ ਰਹਿੰਦਾ ਸੀ, ਸਰੀਰਕ ਤੌਰ ਤੇ ਵੀ ਆਪਾਂ ਤੋਂ ਪਿੱਛੇ ਹੀ ਸੀ, ਉਹ ਮਾੜਾ ਹੀ ਸੀ। ਪਰ ਉਹ ਅੱਜ ਸ਼ਹਿਰ ਦਾ ਸਾਰਿਆਂ ਤੋਂ ਅਮੀਰ ਆਦਮੀ ਹੈ। ਬੇਸ਼ੱਕ ਅਮੀਰ ਆਦਮੀ ਹੈ, ਪਰ ਹੈ ਤਾਂ ਆਪਣਾ ਦੋਸਤ ਹੀ ਨਾ, ਆਪਾਂ ਉਹਦੇ ਕੋਲੇ ਚੱਲੀਏ ਪੈਸੇ ਮੰਗਣ। ਉਹ ਰਾਤ ਵਾਲਾ ਜਿਹੜਾ ਸੀ ਉਹ ਕਹਿੰਦਾ ਚੱਲ ਭਰਾਵਾ, ਹੁਣ ਹੋਰ ਕੋਈ ਹੱਲ ਤਾਂ ਹੈ ਨਹੀਂ, ਘਰੇ ਤਾਂ ਰੋਟੀ ਖਾਣ ਨੂੰ ਪੈਸੇ ਹੈ ਨਹੀਂ। ਕਹਿੰਦਾ ਚੱਲ ਆਪਾਂ ਆਪਣੇ ਦੋਸਤ ਕੋਲੇ ਚੱਲਦੇ ਹਾਂ, ਦੋਸਤ ਆ ਯਾਰ, ਕੁਛ ਨਾ ਕੁਛ ਫਾਇਦਾ ਕਰੂਗਾ ਆਪਣਾ, ਕੋਈ ਮਦਦ ਕਰੂਗਾ ਆਪਣੀ। ਦੋਨੋਂ ਅਰਕਦ ਦੇ ਕੋਲੇ ਚਲੇ ਜਾਂਦੇ ਆ। ਅਰਕਦ ਚੰਗੀ ਉਹਨਾਂ ਦੀ ਸੇਵਾ ਪਾਣੀ ਕਰਦਾ, ਚਾਹ ਪਾਣੀ ਪਿਆਉਂਦਾ। ਦੱਸੋ ਵੀ ਕਿਵੇਂ ਆਏ? ਕਹਿੰਦੇ ਯਾਰ ਅਸੀਂ ਪੈਸੇ ਮੰਗਣ ਆਏ ਆ ਤੇਰੇ ਕੋਲੋਂ, ਸਾਡੇ ਕੋਲੇ ਤਾਂ ਖਾਣ ਨੂੰ ਕੁਛ ਨਹੀਂ। ਅਰਕਦ ਨੇ ਸੋਚਿਆ ਇੱਕ ਪਲ, ਕਹਿੰਦਾ ਵੀ ਪੈਸੇ ਤਾਂ ਮੈਂ ਤੁਹਾਨੂੰ ਜਿੰਨੇ ਤੁਸੀਂ ਚਾਹੋਗੇ ਦੇ ਸਕਦਾ, ਹੁਣੇ ਹੀ ਦੇ ਸਕਦਾ, ਮੇਰੇ ਖਜ਼ਾਨੇ ਭਰੇ ਹੋਏ ਐ, ਪਰ ਜਦੋਂ ਇਹ ਖਰਚ ਹੋ ਗਏ ਫੇਰ ਕੀ ਕਰੋਗੇ? ਤੁਸੀਂ ਮੇਰੇ ਕੋਲੇ ਫੇਰ ਆ ਜਾਓਗੇ, ਮੈਂ ਫੇਰ ਦੇ ਦੂੰਗਾ, ਫੇਰ ਖਰਚ ਕਰੋਗੇ, ਫੇਰ ਮੇਰੇ ਕੋਲੇ ਆ ਜਾਓਗੇ। ਕਿੰਨੀ ਕੁ ਵਾਰੀ ਮੈਂ ਤੁਹਾਡੀ ਇੰਨੀ ਜਿਹੜੀ ਆ ਉਹ ਸੇਵਾ ਕਰਦਾ ਰਹੂੰਗਾ, ਕਿੰਨੀ ਕੁ ਵਾਰੀ ਮੈਂ ਤੁਹਾਨੂੰ ਇਸ ਤਰ੍ਹਾਂ ਪੈਸੇ ਦਿੰਦਾ ਰਹੂੰਗਾ? ਉਹ ਕਹਿੰਦੇ ਫੇਰ ਕੋਈ ਹੱਲ ਦੱਸ। ਕਹਿੰਦਾ ਵੀ ਹੱਲ ਇਹ ਹੈ, ਦੇਖੋ ਮੈਂ ਸ਼ਹਿਰ ਦਾ ਸਭ ਤੋਂ ਅਮੀਰ ਆਦਮੀ ਆ, ਰਾਜਾ ਵੀ ਮੈਥੋਂ ਲੋਨ ਲੈਂਦਾ ਹੈ, ਤੇ ਮੈਂ ਤੁਹਾਨੂੰ ਪੈਸੇ ਕਮਾਉਣ ਦਾ ਸਾਧਨ ਦੱਸ ਦਿੰਦਾ, ਮੈਂ ਤੁਹਾਨੂੰ ਅਮੀਰ ਹੋਣ ਦਾ ਤਰੀਕਾ ਦੱਸ ਦਿੰਦਾ। ਤੇ ਇਸ ਵੀਡੀਓ ਦੇ ਵਿੱਚ ਜਿਹੜੇ ਦੋਸਤ ਅਮੀਰ ਨਹੀਂ ਹੋਣਾ ਚਾਹੁੰਦੇ, ਮਿਹਰਬਾਨੀ ਕਰਕੇ ਹੁਣੇ ਪਾਸੇ ਹੋ ਜਾਣ, ਕਿਉਂਕਿ ਫਿਰ ਕਈ ਤਰ੍ਹਾਂ ਦੀਆਂ ਨੈਗੇਟਿਵ ਗੱਲਾਂ ਸਾਹਮਣੇ ਆ ਜਾਂਦੀਆਂ। ਜਿਹੜੇ ਅਮੀਰ ਹੋਣਾ ਚਾਹੁੰਦੇ ਆ ਸਿਰਫ ਉਹੀ ਇਸ ਗੱਲ ਨੂੰ ਸੁਣ ਲੈਣ, ਦੂਜੇ ਦੋਸਤ ਮਿਹਰਬਾਨੀ ਕਰਕੇ ਇਸ ਵੀਡੀਓ ਨੂੰ ਨਾ ਸੁਣਨ ਜਿਹੜੇ ਗਰੀਬ ਹੀ ਰਹਿਣਾ ਚਾਹੁੰਦੇ ਆ। ਚਲੋ ਅਰਕਦ ਕਹਿੰਦਾ ਮੈਂ ਤੁਹਾਨੂੰ ਦੱਸਦਾ ਕਿ ਯਾਰ ਅਮੀਰ ਹੋਇਆ ਕਿਵੇਂ ਜਾਂਦਾ ਹੈ। ਉਹ ਕਹਿੰਦੇ ਵੀ ਦੱਸ, ਇਦੋਂ ਵਧੀਆ ਕੀ ਹੋ ਸਕਦਾ ਹੈ? ਕਹਿੰਦੇ ਦੇਖ, ਪਹਿਲਾ ਨਿਯਮ ਇਹ ਹੈ ਕਿ ਤੁਸੀਂ ਚਾਹੇ ਦਿਨ ਦਾ ਇੱਕ ਰੁਪਈਆ ਵੀ ਕਮਾਓ, ਉਹਦੇ ਚੋਂ ਦਸਵਾਂ ਹਿੱਸਾ ਜਿਹੜਾ ਉਹ ਕੱਢ ਕੇ ਪਾਸੇ ਰੱਖ ਦਿਓ। ਉਹ ਕਹਿੰਦੇ ਸਾਡੇ ਕੋਲੇ ਰੋਟੀ ਖਾਣ ਨੂੰ ਪੈਸੇ ਹੈ ਨਹੀਂ, ਜਿਹੜੇ ਅਸੀਂ ਕਮਾਉਂਦੇ ਆ ਉਹ ਲੱਗ ਜਾਂਦੇ ਆ, ਫਿਰ ਵੀ ਰੋਟੀ ਪੂਰੀ ਨਹੀਂ ਆਉਂਦੀ, ਤੂੰ ਕਹਿੰਦਾ ਦਸ ਪਰਸੈਂਟ ਪਾਸੇ ਕੱਢ ਕੇ ਰੱਖ ਦਿਓ, ਸਹੀ ਨਹੀਂ ਯਾਰ ਗੱਲ ਤੇਰੀ ਇਹ। ਉਹ ਕਹਿੰਦਾ ਵੀ ਦੇਖੋ, ਤੁਸੀਂ ਜਿੱਥੇ ਇੱਕ ਰੁਪਈਏ ਦੀ ਰੋਟੀ ਖਾਂਦੇ ਹੋ ਉੱਥੇ ਨੱਬੇ ਪੈਸਿਆਂ ਦੀ ਵੀ ਖਾ ਲਓਗੇ ਤਾਂ ਵੀ ਚੱਲ ਜੂ। ਮੈਂ ਪੈਸੇ ਸ਼ਬਦ ਜਾਣ ਕੇ ਵਰਤ ਰਿਹਾ। ਕਹਿੰਦਾ ਫੇਰ ਵੀ ਚੱਲ ਜੂ, ਤੁਸੀਂ ਕੋਈ ਜ਼ਿਆਦਾ ਤੁਹਾਨੂੰ ਫਰਕ ਨਹੀਂ ਪੈਣਾ। ਪਰ ਕਹਿੰਦਾ ਉਹ ਦਸ ਪੈਸੇ ਜਿਹੜੇ ਤੁਸੀਂ ਜੋੜ ਕੇ ਰੱਖਦੇ, ਅੱਜ ਦਸ, ਕੱਲ੍ਹ ਨੂੰ ਵੀਹ, ਪਰਸੋਂ ਤੀਹ, ਹੌਲੀ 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 ਸਾਰਾ ਸਾਲ ਜਦੋਂ ਜੋੜਦੇ ਜਾਓਗੇ ਤੁਹਾਡੇ ਕੋਲੇ ਇੰਨੀ ਕੁ ਰਕਮ ਹੋ ਜੂਗੀ ਕਿ ਉਹਨੂੰ ਤੁਸੀਂ ਵਿਆਜ ਤੇ ਦੇ ਸਕੋ। ਉਹ ਕਹਿੰਦੇ ਅੱਛਾ ਵਿਆਜ ਤੇ ਦੇ ਸਕਦੇ ਆ? ਕਹਿੰਦਾ ਹਾਂ, ਜਦੋਂ ਤੁਹਾਡੇ ਕੋਲੇ ਸਾਰਾ ਸਾਲ ਜਿਹੜਾ ਦਸ ਪਰਸੈਂਟ ਦਸ ਪਰਸੈਂਟ ਇਕੱਠਾ ਹੁੰਦਾ ਗਿਆ, ਵਿਆਜ ਤੇ ਦੇ ਦਿਓ ਕਿਸੇ ਨੂੰ, ਤੇ ਵਿਆਜ ਤੇ ਦੇ ਕੇ ਉਹ ਪੈਸਾ ਜਿਹੜਾ ਪੈਸੇ ਨੂੰ ਕਮਾਉਣ ਵਾਸਤੇ ਵਰਤੋ। ਕਹਿੰਦੇ ਯਾਰ ਗੱਲ ਤਾਂ ਠੀਕ ਹੈ। ਉਹ ਜਿਹੜਾ ਰਾਜੇ ਦਾ ਕਲਾਕਾਰ ਸੀ ਉਹ ਕਹਿੰਦਾ ਮੇਰੇ ਤੇ ਤਾਂ ਯਾਰ ਕਰਜ਼ਾ ਹੀ ਬਹੁਤ ਹੈ, ਕਰਜ਼ਾ ਲੈਣ ਵਾਲੇ ਬੜਾ ਤੰਗ ਕਰਦੇ ਆ, ਮੈਂ ਤਾਂ ਰੋਜ਼ ਲੋਕਾਂ ਤੋਂ ਮੰਗ ਕੇ ਰੋਟੀ ਖਾਂਦਾ।
ਅਰਕਦ ਕਹਿੰਦਾ, ਯਾਰ ਇਹਦਾ ਇਲਾਜ ਹੋਰ ਵੀ ਹੈਗਾ, ਤੈਨੂੰ ਥੋੜ੍ਹਾ ਜਿਹਾ ਹੋਰ ਔਖਾ ਹੋਣਾ ਪੈਣਾ ਹੈ, ਥੋੜ੍ਹੀ ਜਿਹੀ ਵੱਧ ਕਮਾਈ ਕਰ ਲਾ, ਪਰ ਨਾਲ ਗੱਲ ਇਹ ਹੈ ਕਿ ਦਸ ਪਰਸੈਂਟ ਹੈ ਜਿਹੜਾ ਉਹ ਕੱਢ ਕੇ ਰੱਖ ਲਾ, ਜਿਹੜਾ ਤੂੰ ਅੱਗੇ ਜਾ ਕੇ ਵਿਆਜ ਤੇ ਦੇਣਾ ਸਾਲ ਬਾਅਦ ਜਾਂ ਦੋ ਸਾਲਾਂ ਬਾਅਦ ਜਦੋਂ ਪੈਸੇ ਇਕੱਠੇ ਹੋ ਜਾਣ। ਤੇ ਨਾਲ ਕੀ ਕਰਨਾ, ਵੀਹ ਪਰਸੈਂਟ ਹੈ ਜਿਹੜਾ ਉਹ ਕੱਢ ਕੇ ਰੱਖ ਲਾ ਆਪਣਾ ਕਰਜ਼ਾ ਉਤਾਰਨ ਵਾਸਤੇ। ਉਹ ਕਹਿੰਦਾ, ਮੈਂ ਤੀਹ ਪਰਸੈਂਟ ਕਿਵੇਂ ਕੱਢੂੰਗਾ? ਉਹ ਕਹਿੰਦਾ, ਥੋੜ੍ਹਾ ਜਿਹਾ ਔਖਾ ਜ਼ਰੂਰ ਹੋਣਾ ਪਊਗਾ ਥੋੜ੍ਹੇ ਸਮੇਂ ਵਾਸਤੇ, ਪਰ ਉਹ ਦਸ ਪਰਸੈਂਟ ਹੈ ਜਿਹੜਾ ਉਹਨੂੰ ਛੇੜੀ ਨਾ, ਤੇ ਨਾਲ ਇਹ ਵੀਹ ਪਰਸੈਂਟ ਹੈ ਜਿਹੜਾ ਉਹ ਕੱਢ ਕੇ ਰੱਖ ਲਾ ਕਰਜ਼ਾ ਦੇਣ ਵਾਸਤੇ। ਉਹ ਕਹਿੰਦਾ, ਵੀਹ ਪਰਸੈਂਟ ਨਾਲ ਕੀ ਹੋਊ, ਮੇਰੇ ਤੇ ਕਰਜ਼ਾ ਹੀ ਬਹੁਤ ਹੈ। ਕਹਿੰਦਾ, ਯਾਰ ਐਂ ਕਰ, ਉਹ ਜਿਹੜੇ ਤੇਰੇ ਕਰਜ਼ਦਾਰ ਹੈ ਉਹਨਾਂ ਨੂੰ ਤੂੰ ਇਕੱਠੇ ਕਰ ਲਾ, ਉਹਨਾਂ ਨੂੰ ਕਹਿ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਹਰ ਮਹੀਨੇ ਇੰਨੇ ਇੰਨੇ ਪੈਸੇ ਦੇ ਸਕਦਾ। ਕਹਿੰਦਾ, ਉਹਨਾਂ ਨੇ ਮੰਨਣਾ ਹੀ ਨਹੀਂ। ਤੇ ਉਹ ਅਰਕਦ ਕਹਿੰਦਾ, ਨਹੀਂ ਵੀ ਉਹ ਤਾਂ ਜ਼ਿਆਦਾ ਖੁਸ਼ ਹੋ ਜਾਣਗੇ ਵੀ ਹੁਣ ਉਹਨਾਂ ਦੇ ਪੈਸੇ ਡੁੱਬੇ ਪਏ ਐ, ਤੇ ਜਦੋਂ ਉਹਨਾਂ ਨੂੰ ਪੈਸੇ ਮਿਲਣੇ ਸ਼ੁਰੂ ਹੋ ਗਏ ਥੋੜ੍ਹੇ ਥੋੜ੍ਹੇ ਸਹੀ, ਉਹ ਸੰਤੁਸ਼ਟ ਹੋ ਜਾਣਗੇ, ਖੁਸ਼ ਹੋ ਜਾਣਗੇ, ਤੇਰੀ ਉਹ ਤਾਰੀਫ ਕਰਨਗੇ। ਚਲੋ ਇਸ ਤਰ੍ਹਾਂ ਕਰ ਲਾ। ਕਹਿੰਦਾ, ਬਾਕੀ ਦਾ ਜਿਹੜਾ ਸੱਤਰ ਪਰਸੈਂਟ ਹੈ ਉਹ ਆਪਦੇ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਵਰਤੋ। ਤੇ ਜਿਹਨੇ ਵੀ ਇਹ ਚੀਜ਼ ਵਰਤੀ, ਜਿਹਨੇ ਵੀ ਇਹ ਨਿਯਮ ਪੈਸੇ ਦਾ ਵਰਤਿਆ ਦੋਸਤੋ, ਉਹ ਰਥ ਵਾਲਾ ਵੀ, ਉਹ ਜਿਹੜਾ ਕਲਾਕਾਰ ਸੀ ਉਹ ਵੀ, ਤੇ ਹੋਰ ਵੀ ਬਹੁਤ ਸਾਰੇ ਲੋਕ ਹੈ ਜਿਹੜੇ ਉਹ ਅਮੀਰ ਹੋ ਗਏ। ਤੇ ਇੱਕ ਦਿਨ ਰਾਜੇ ਨੇ ਵੀ ਅਰਕਦ ਨੂੰ ਬੁਲਾਇਆ। ਕਹਿੰਦਾ, ਯਾਰ ਮੈਂ ਰਾਜਾ ਤੇ ਮੈਂ ਲੋਨ ਤੈਥੋਂ ਲੈਣਾ, ਪੈਸੇ ਤੈਥੋਂ ਉਧਾਰੇ ਲੈਣਾ ਜਦੋਂ ਕੋਈ ਲੋੜ ਪੈ ਜਾਂਦੀ ਹੈ, ਤੇ ਮੈਨੂੰ ਦੱਸ ਵੀ ਤੂੰ ਇੰਨਾ ਅਮੀਰ ਕਿਉਂ ਹੈ? ਤੇ ਰਾਜੇ ਨੂੰ ਵੀ ਉਹਨੇ ਇਹੀ ਗੱਲ ਦੱਸੀ। ਰਾਜਾ ਕਹਿੰਦਾ, ਇਸ ਤਰ੍ਹਾਂ ਕਰ, ਮੈਂ ਤੈਨੂੰ ਇੱਕ ਹਾਲ ਦੇ ਦਿੰਦਾ ਵੱਡਾ ਸਾਰਾ ਮਹਿਲ ਦੇ ਵਿੱਚ, ਤੇ ਉੱਥੇ ਸਾਰੇ ਲੋਕਾਂ ਨੂੰ ਸੱਦ ਕੇ ਟ੍ਰੇਨਿੰਗ ਦਿਆ ਕਰ ਇਸ ਤਰ੍ਹਾਂ ਦੀ ਕਿ ਅਮੀਰ ਹੋਇਆ ਕਿਵੇਂ ਜਾਂਦਾ ਹੈ, ਕਿਹੜੇ-ਕਿਹੜੇ ਨਿਯਮ ਹੈ ਜਿਨ੍ਹਾਂ ਕਰਕੇ ਅਮੀਰ ਹੋਇਆ ਜਾਂਦਾ ਹੈ। ਅਰਕਦ ਨੇ ਲੋਕਾਂ ਨੂੰ ਬੁਲਾਉਣਾ ਸ਼ੁਰੂ ਕਰਤਾ, ਜਿਹੜੇ ਇੱਛੁਕ ਸੀ ਆਉਣੇ ਸ਼ੁਰੂ ਹੋ ਗਏ। ਤੇ ਹੌਲੀ-ਹੌਲੀ ਜਦੋਂ ਇਸ ਨਿਯਮ ਨੂੰ ਲੋਕਾਂ ਨੇ ਵਰਤਿਆ ਤੇ ਇੱਕ ਦਿਨ ਕੀ ਹੋਇਆ ਕਿ ਉਹ ਸ਼ਹਿਰ ਹੈ ਜਿਹੜਾ ਅਮੀਰ ਹੋ ਗਿਆ। ਸਿਰਫ ਇਹਨਾਂ ਹੀ ਦੋ ਨਿਯਮਾਂ ਕਰਕੇ ਨਹੀਂ, ਨਿਯਮ ਹੋਰ ਵੀ ਨੇ। ਅਗਲੀ ਵੀਡੀਓ ਦੇ ਵਿੱਚ ਉਹ ਨਿਯਮ ਦੱਸਾਂਗੇ, ਕਿਉਂਕਿ ਵੀਡੀਓ ਹੈ ਜਿਹੜੀ ਉਹ ਬਹੁਤ ਲੰਬੀ ਹੋ ਜਾਣੀ ਹੈ। ਅਗਲੀ ਵੀਡੀਓ ਦੇ ਵਿੱਚ ਉਹ ਹੋਰ ਨਿਯਮ ਦੱਸਾਂਗੇ ਤੁਹਾਨੂੰ ਕਿ ਅਮੀਰ ਕਿਵੇਂ ਹੋਇਆ ਜਾਂਦਾ ਹੈ। ਤੇ ਮਾਫ ਕਰਨਾ ਜਿਹੜੇ ਅਮੀਰ ਨਹੀਂ ਹੋਣਾ ਚਾਹੁੰਦੇ, ਜਿਹੜੇ ਕਹਿੰਦੇ ਮਾਇਆ ਨਾਗਣੀ ਹੈ ਜੀ, ਉਹ ਦੂਰ ਰਹਿਣ, ਉਹਨਾਂ ਵਾਸਤੇ ਵੀਡੀਓ ਨਹੀਂ ਹੈ। ਜਿਹੜੇ ਅਮੀਰ ਹੋਣਾ ਚਾਹੁੰਦੇ ਆ ਇਹਨਾਂ ਨਿਯਮਾਂ ਨੂੰ ਮੰਨ ਲੈਣ, ਅਮੀਰ ਹੋ ਜਾਣਗੇ, ਪੈਸਾ ਆ ਜਾਊਗਾ। ਕਿਉਂਕਿ ਪੈਸੇ ਤੋਂ ਬਿਨਾਂ ਜੇ ਕੰਮ ਚੱਲਦਾ ਹੁੰਦਾ ਤੇ ਦੁਨੀਆ 'ਚ ਪੈਸੇ ਦੀ ਕਾਢ ਹੀ ਨਹੀਂ ਸੀ ਨਿਕਲਣੀ। ਜੇ ਮਾਇਆ ਤੋਂ ਬਿਨਾਂ ਕੰਮ ਚੱਲਦਾ ਹੁੰਦਾ ਤੇ ਮਾਇਆ ਨੇ ਹੋਣਾ ਹੀ ਨਹੀਂ ਸੀ। ਕੀ ਜਿਹੜੇ ਬੰਦੇ ਕਹਿੰਦੇ ਆ ਮਾਇਆ ਨਾਗਣੀ ਹੈ, ਮਾਇਆ ਤੋਂ ਬਿਨਾਂ ਰਹਿ ਸਕਦੇ ਆ, ਪੈਸੇ ਤੋਂ ਬਿਨਾਂ ਰਹਿ ਸਕਦੇ ਆ? ਤੇ ਜਿਹੜੇ ਰਹਿ ਸਕਦੇ ਆ ਉਹ ਇਸ ਵੀਡੀਓ ਤੋਂ ਦੂਰ ਵੀ ਰਹਿ ਸਕਦੇ ਆ। ਮਿਹਰਬਾਨੀ ਕਰਕੇ ਜਿਹੜੇ ਅਮੀਰ ਹੋਣਾ ਚਾਹੁੰਦੇ ਆ, ਜਿਹੜੇ ਆਪਣੀ ਜ਼ਿੰਦਗੀ ਨੂੰ ਵਧੀਆ ਕਰਨਾ ਚਾਹੁੰਦੇ ਆ, ਉਹ ਇਸ ਕਿਤਾਬ ਦੇ ਨਾਲ ਜਿਹੜੀ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ, ਇਸ ਕਿਤਾਬ ਦੀਆਂ ਜਿਹੜੀਆਂ ਗੱਲਾਂ, ਮੁੱਖ ਮੁੱਖ ਗੱਲਾਂ ਮੈਂ ਤੁਹਾਨੂੰ ਦੱਸੂਗਾ, ਉਹਨਾਂ ਨੂੰ ਸੁਣ ਲੈਣ ਤੇ ਆਪਣੀ ਜ਼ਿੰਦਗੀ ਨੂੰ ਸੁਧਾਰ ਲੈਣ। ਮਿਹਰਬਾਨੀ, ਅਲਵਿਦਾ, ਸਤਿ ਸ਼੍ਰੀ ਅਕਾਲ ਜੀ।